ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪੰਥ ਦਾ ਦਾਸ ਤੋਂ ਦਾਸ ਸਿਮਰਦੀਤ ਸਿੰਘ ਆਪਣੇ ਦਫਤਰ ਕਿਲਾ ਸਾਦਾ ਹਰਨਾਮ ਸਿੰਘ ਤੋਂ ਤੁਹਾਨੂੰ ਸਾਰਿਆਂ ਨੂੰ ਫਤਿਹ ਕਰਦਾ ਕਿਉਂਕਿ ਪਰਸੋਂ ਵਿਸਾਖੀ ਹੈ ਜਿਹਦਨ ਦਸੇ ਪਾਤਸ਼ਾਹ ਨੇ ਖਾਲਸਾ ਦਾ ਜਨਮ ਦਿਨ ਮਨਾਇਆ ਔਰ ਖਾਲਸਾ ਪੰਥ ਪੈਦਾ ਕੀਤਾ ਹੈ ਕਿਤੇ ਤੁਸੀਂ ਦੇਖ ਰਹੇ ਹੋ ਇਹ ਜਿਹੜੇ ਨੇਕਤਾ ਦੇ ਨਾਲ ਸਾਡੇ ਸਿੱਖਾਂ ਦੇ ਜੰਗ ਹੋਏ ਹੈ ਇਹ ਉਹਨਾਂ ਦੀਆਂ ਤਸਵੀਰਾਂ ਹੈਗੀਆਂ ਉਤੋਂ ਬਾਅਦ ਤੁਸੀਂ ਦੇਖ ਰਹੇ ਹੋ ਸੰਗਨੈਲ ਸਿੰਘ ਭਿੰਡਾਵਾਲੇ ਦੀ ਜਿਹੜੀ ਕੀ ਫੋਟੋ ਸਿਰਫ ਚਾਰ ਹੈਗੀਆਂ ਦੁਨੀਆਂ ਦੇ ਵਿੱਚ ਤੇ ਉਹਨਾਂ ਵਿੱਚੋਂ ਇੱਕ ਇਹ ਹੈ ਜਿਹੜੇ ਤੁਸੀਂ ਦੇਖ ਰਹੇ ਹੋ ਇੱਕ ਆਸਟ੍ਰੇਲੀਅਨ ਫੋਟੋਗ੍ਰਾਫਰ ਨੇ ਖਿੱਚੀਆਂ ਸਿੱਟੀਆਂ ਫਿਰ ਤੁਸੀਂ ਟੀਕੀ ਫੋਟੋ ਦੇਖ ਰਹੇ ਹੋ ਸਾਰਾ ਗੜੀ ਦੇ ਜਿਹੜੇ ਸ਼ਹੀਦ ਹੋਏ ਐ ਸਿੰਘ ਇਹ ਉਹਨਾਂ ਦੀ ਫੋਟੋ ਹੈ ਸੋ ਇਹ ਗੱਲ ਕਰਦਿਆਂ ਹੋਇਆ ਕਿ ਸਿੱਖਾਂ ਨੇ ਬਹੁਤ ਬਹਾਦਰੀ ਕੀਤੀ ਹੈ 1699 ਦੇ ਵਿੱਚ ਜਿਹੜਾ ਖਾਲਸਾ ਪੰਥ ਨੂੰ ਪੈਦਾ ਕੀਤਾ ਹੈ ਦਸਵੇਂ ਪਾਠ ਦਾ ਉਪੰਸ਼ੀ ਕਿ ਇਹਨ ਗਰੀਬ ਸਿਕੋਂ ਕੋ ਦੂਪਾ ਚਾਹੀ ਮਾਨਸ ਕੀ ਜਾਤ ਇੱਕ ਸਮਝਿਓ ਇਹ ਮੈਂ ਤਾਂ ਕਹਿ ਰਿਹਾ ਕਿਉਂ ਕਰਕੇ ਅੱਜ 1849 ਤੋਂ ਬਾਅਦ ਅਸੀਂ ਗੁਲਾਮ ਖੌਮ ਵਰਜੋਂ ਵਸ ਰਹੇ ਹਾਂ ਜਿਹੜੀ ਕੀ ਬੜੀ ਸ਼ਰਮ ਦੀ ਗੱਲ ਹੈ ਕਿ ਜਦ ਗੁਰੂ ਨਾਨਕ ਸਾਹਿਬ ਨੇ ਸਾਡਾ ਧਰਮ ਲੇਖਾ ਕਰਤਾ ਸਾਡੀ ਪਛਾਣ ਵੱਖਰੀ ਕਰਤੀ ਸਾਡੀ ਕੌਮੀਅਤ ਨਮੀ ਦੇਤੀ ਤੇ ਸਾਰੇ ਗੁਰੂ ਸਾਹਿਬਾਨ ਨੇ ਖਾਲਸਾ ਪੰਥ ਸਜਾਇਆ ਕਿ ਇਹ ਰਾਜ ਕਰੂਗਾ ਆਪਣੇ ਇਲਾਕੇ ਦੇ ਵਿੱਚ ਸੋ 13 ਤਰੀਕ ਨੂੰ ਆਸੀ ਗੰਗਦਵਰ ਸਾਫ ਵਿਖੇ ਬਸਾਤਰੀ ਮਨਾਵਾਂਗੇ 13 ਤਰੀਕ ਨੂੰ ਤੇ ਤੁਹਾਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਉੱਥੇ ਸਾਡੀ ਸ੍ਰੀ ਦੇ ਉੱਤੇ ਜਰੂਰ ਦਰਸ਼ਨ ਦਿਓ ਕਿਉਂਕਿ ਅੱਜ ਵੀ ਸਾਡੀ ਸਿਕੋਂਗ ਦੇ ਉੱਤੇ ਬਹੁਤ ਜ਼ੁਲਮ ਹੋ ਰਿਹਾ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਤੇ ٹینسਕ ਨੰਬਰ ਸਾਫ ਦੇ ਸਨੇ ਕੈਨੇਡਾ ਦੇ ਵਿੱਚ ਮੋਦੀ ਤੇ ਬੀਜੇਪੀ ਆਰਐਸ ਸਰਕਾਰ ਨੇ ਸਹੀਤ ਕਰ ਦਿੱਤੇ ਹੈਗੇ ਆ ਅਮਰੀਕਾ ਦੇ ਵਿੱਚ ਸਾਡੇ ਪੰਨੂ ਜੀ ਹੈਗੇ ਆ ਜਿਹੜੇ ਨਿਊਯਾਰਕ ਸਿਟੀ ਦੇ ਵਿੱਚ ਰਹਿੰਦੇ ਆ ਉਹਨਾਂ ਦੇ ਉਸਤੇ ਵੀ ਵਾਰ ਕਰਨ ਦੀ ਕੋਸ਼ਿਸ਼ ਕੀਤੀ ਪਰ ਅਮਰੀਕਾ ਦੀ ਜਿਹੜੀ ਇੰਟੈਲੀਜੈਂਸ ਹੈ ਉਸ ਨੂੰ ਪਹਿਲਾਂ ਪਤਾ ਲੱਗਣ ਦੇ ਉੱਤੇ ਅਨੁਸਾਰ ਦੀ ਜਾਨ ਬਚ ਗਈ ਹੈ ਫਿਰ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਬ੍ਰਿਟਾਨੀਆ ਦੇ ਵਿੱਚ ਮੋਤੀ ਭੀਜਪੀ ਆਰਐਸਐਸ ਸਰਕਾਰ ਨੇ ਜਾਨੋਂ ਮਰਵਾ ਦਿੱਤਾ ਹੈ ਕਿ ਪਾਕਿਸਤਾਨ ਦੇ ਵਿtre ਇਹ ਸੇ ਭਾਜਪੀ ਆਰਐਸ ਸਸ਼ਤਰ ਨੇ ਸਾਡੇ ਪਰਮਜੀਤ ਸਿੰਘ ਪੰਜਬਣ ਮਾਰਤੇ ਤੇ ਫਿਰ ਰੋਡੇ ਸਾਹਿਬ ਮਾਰਤੇ ਇੰਡੀਆ ਦੇ ਅੰਦਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਦਾ ਖਤਰ ਕਰਵਾਤਾ ਪੰਜਾਬ ਦੇ ਵਿੱਚ ਮੂਸੇਬਾਨ ਦਾ ਕਰਾਤਾ ਫ੍ਰੀਕੋਰਟ ਦੇ ਵਿੱਚ ਗੁਰਪ੍ਰੀਤ ਸਿੰਘ ਦਾ ਕਰਾਤਾ ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਜੇ ਤੋ ਸਰਕਾਰ ਇੰਟਰਨੈਸ਼ਨਲ ਕਾਨੂੰਨ ਤੋੜ ਕੇ ਅਮਰੀਕਾ ਦੀ ਬ੍ਰਿਟਾਨੀਆ ਦੀ ਪਾਕਿਸਤਾਨ ਦੀ ਜਿਹੜੀ ਸੋਵਰਨਿਟੀ ਹੈ ਜਿਹੜੀ ਬਾਦਸ਼ਾਹੀ ਹੈ ਉਸ ਨੂੰ ਤੋੜ ਕੇ ਆਪਣੇ ਜਸੂਸੀਆਂ ਤੋਂ ਸਾਡੇ ਸਿੱਖ ਲੀਡਰਸ਼ਿਪ ਨੂੰ ਅਸਾਸਿਨੇਟ ਤੇ ਮਰਵਾ ਰਹੀ ਹੈ ਆਪਣਾ ਵਿਸਾਖੀ ਤੇ ਪਹੁੰਚਣਾ ਦਮਦਮਾ ਸਾਹਿਬ ਬਹੁਤ ਜ਼ਰੂਰੀ ਹੈ ਕਿਉਂ ਕਰਕੇ ਇਸ ਦਿਨ ਮਹਾਰਾਜ ਨੇ ਸਾਡੇ ਪੰਜ ਪਿਆਰੇ ਪਾਈ ਧਰਮ ਸਿੰਘ ਪਾਈデア ਸਿੰਘ ਪਾਈ ਹਿੰਮਤ ਸਿੰਘ ਪਾਈ ਮੋਹਨ ਸਿੰਘ ਪਾਈ ਸਾਬ ਸਿੰਘ ਇਹਨਾਂ ਨੂੰ ਮਹਾਰਾਜ ਸਾਹਿਬ ਦੇ ਪਾਤਸ਼ਾਹ ਨੇ ਬਹੁਤ ਬਖਸ਼ਿਸ਼ ਦਿੱਤੀ ਹੈ ਇਹ ਸਾਡੇ ਪੰਜ ਪਿਆਰੇ ਅੱਜ ਵੀ ਯਾਦ ਆਉਂਦੇ ਐ ਜਦੋਂ ਕੋਈ ਵੀ ਸਿੱਖਾਂ ਦੇ ਉੱਤੇ ਭੀੜ ਹੁੰਦੀ ਐ ਤਾਂ ਪੰਜ ਪਿਆਰੇ ਅੱਜ ਵੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਦੇ ਵਿੱਚ ਲੱਗ ਕੇ ਆਪਣੇ ਨishan ਸਾਹਿਬ ਚੱਕ ਕੇ ਅੱਗੇ ਚੱਲਦੇ ਐ ਤੇ ਗੁਰੂ ਗ੍ਰੰਥ ਸਾਹਿਬ ਦੀ ਸवारी ਫੇਰ ਪਿੱਛੇ ਚਲਦੀ ਐ ਸੋ ਮੇਰਾ ਮਤਲਬ ਹੈ ਕਿ ਸਾਰੀਆਂ ਸਾਡੀਆਂ ਲੜਾਈ ਵਾਲੀਆਂ ਮਾਰਸ਼ਲ ਟ੍ਰੈਡੀਸ਼ਨਸ ਹੈਗੀਆਂ ਪਰ ਅੱਜ ਆਪਾਂ ਨੂੰ ਲੋੜ ਹੈ ਨਹੀਂ ਕਿ ਲੜਾਈ ਕਰਨ ਦੀ ਕਿਉਂਕਿ ਅੱਜ ਵੋਟ ਇੱਕ ਸਾਡੀ ਬੰਦੂਕ ਹੈ ਜਿਸ ਦੇ ਨਾਲ ਅਸੀਂ ਆਪਣੇ ਵਜ਼ੀਰ ਆਪਣੇ ਐਮਪੀ ਪੈਦਾ ਕਰਕੇ ਆਪਣੀ ਸਰਕਾਰ ਬਣਾ ਕੇ ਤੇ ਆਪਣੀ ਆਜ਼ਾਦੀ ਦੀ ਗੱਲ ਆਪਣੀ ਲੇਜਿਸਲੇਟਿਵ ਅਸੈਂਬਲੀ ਦੇ ਵਿੱਚ ਕਰ ਸਕਦੇ ਆ ਕਿਉਂਕਿ ਕਿ ਇਹ ਦੋ ਵੱਡਾ ਜੁਰਮ ਕੋਈ ਹੋ ਨਹੀਂ ਸਕਦਾ ਕਿ 14 ਸਾਲ ਤੋਂ ਜਿਹੜੀ ਸਿੱਖਾਂ ਦੀ ਪਾਰਲੀਮੈਂਟ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦੇ ਇਲੈਕਸ਼ਨ ਨਹੀਂ ਕਰਾਏ ਅੰਗਰੇਜ਼ੀ ਜਿੱਤੇ ਹਜੰਦਾ ਕਿ ਇਹ ਹੁਣ ਜਿਹੜੀ ਸਿੱਖਾਂ ਦੀ ਪਾਰਲੀਮੈਂਟ ਹੈ ਇਹ ਡੈੱਡ ਹੈ ਤੇ ਜੀਤਾ ਮਤਲਬ ਹੈ ਕਿ ਸਾਡੇ ਸਿੱਖਾਂ ਦੇ ਵਿੱਚ ਜੋਸ਼ ਤੇ ਫਰੋਸ਼ ਨਹੀਂ ਹੈ ਕਿ ਅਸੀਂ ਆਪਣੀ ਜ਼ਰੂਰੀਅਤ ਦੀ ਜਿਹੜੀ ਇੰਸਟੀਚਿਊਸ਼ਨ ਹੈ ਉਸ ਨੂੰ ਫੇਰ ਸੁਰਜੀਤ ਕਰੀਏ ਤੇ ਆਪਣੀ ਪਾਰਲਮੈਂਟ ਦੇ ਵਿੱਚ ਬੈਠ ਕੇ ਆਪਣੀ ਫਾਰਮ ਦਾ ਫੈਸਲਾ ਕਰੀਏ ਇਹ ਸਾਰੀਆਂ ਛੋਟੀਆਂ ਤੁਹਾਡੇ ਧਿਆਨ ਦੇ ਵਿੱਚ ਮੈਂ ਲੈ ਕੇ ਆ ਰਹੇ ਹਾਂ ਕਿ ਸਿੱਖਾਂ ਦੇ ਉੱਤੇ ਜਿਹੜਾ ਜ਼ਬਰ ਹੈ ਉਹ ਅਜੇ ਵੀ ਨਹੀਂ ਹਟਿਆ ਇਸ ਕਰਕੇ ਅਸੀਂ ਅਮਰੀਕਾ ਤੇ ਹੋਰ ਮੁਲਕਾਂ ਦੇ ਵਿੱਚ ਲਿਖ ਕੇ ਹਕੂਮਤ ਨੂੰ ਭੇਜਦੇ ਆ ਕਿ ਜਿਹੜਾ ਬੰਦਾ ਤੁਹਾਡੇ ਮੁਲਕ ਦੇ ਵਿੱਚ ਆਇਆ ਹੈ ਇਹ ਤੁਹਾਡੀ ਸ਼ਰਨ ਲੈਣ ਲਈ ਆਇਆ ਹੈ ਜੋ ਕਰਕੇ ਦੀ ਜ਼ਿੰਦਗੀ ਇੰਡੀਆ ਦੇ ਵਿੱਚ ਸੇਫ ਨਹੀਂ ਹੈਗੀ ਤੇ ਇਹਦਾ ਪ੍ਰਬੰਧ ਜਿਹੜੇ ਮੁਲਕ ਦੇ ਵਿੱਚ ਇਸ ਨੇ ਸ਼ਰਨ ਲਈ ਹੈ ਉਹ ਇਸ ਨੂੰ ਸਾਇੰਦ ਦੇ ਸੋ ਪਰਸੰਧਤ ਦਿਨ ਤੇ ਦੰਤਰਿਕ ਨੂੰ ਸਾਡੇ ਦੀ ਬਹੁਤ ਜ਼ਰੂਰੀ ਹੈ ਤਾਂ ਮੈਂ ਸਮਝਦਾ ਤੁਸੀਂ ਸਾਰੇ ਆਪਣੀ ਡਿਊਟੀ ਸਮਝ ਕੇ ਉੱਥੇ ਪਹੁੰਚ ਕੇ ਆਪਾਂ ਆਪਣੀ ਆਜ਼ਾਦੀ ਦੀ ਹਕਸਤਾਨ ਦੀ ਗੱਲ ਕਰੀਏ ਜਿਹੜਾ ਜਮੂਰੀਅਤ ਦੇ ਵਿੱਚ ਰਹਿੰਦੇ ਆ ਹੋਇਆ ਅਵਨ ਸੰਧਿਕ ਕੇ ਜਨਰ ਅਸੀਂ ਆਪਣਾ ਇੱਕ ਨਵਾਂ ਮੁਲਕ ਆਜ਼ਾਦ ਕੈਮ ਕਰੀਏ ਇੰਨਾ ਸ਼ਬਦਾਂ ਦੇ ਨਾਲ ਮੈਂ ਆਸ ਕਰਦਾ ਕਿ ਤੁਸੀਂ ਦਮਗਮਾ ਸਾਹਿਬ ਪਰਸੋਂ 13 ਤਰੀਕ ਨੂੰ ਪਹੁੰਚੋਗੇ ਫਤਿਹ ਉਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ